ਕੀ ਨਾਮ ਹੈ ਤੇ ਕੀ ਮਸਲਾ ਹੋਇਆ ਸੀ ਅੱਜ ਥਾਣੇ 'ਚ ਪਹੁੰਚੇ ਹੋ?
ਸਭ ਤੋਂ ਪਹਿਲਾਂ ਤਾਂ ਗੁਰੂ ਮਹਾਰਾਜ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰਦੇ ਹੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਾਬਾ ਗੁਰਵਿੰਦਰ ਸਿੰਘ। ਅੱਜ ਪਿਛਲੇ ਕੁਝ ਸਮੇਂ ਤੋਂ ਜਿਹੜਾ ਡੇਰਾ ਰੂਮੀ ਵਾਲਿਆਂ ਦੀ ਵੀਡੀਓ ਵਾਇਰਲ ਹੋਈ ਰਹੀ ਸੀਗੀ, ਮਹਾਰਾਜ ਦੇ ਬਰਾਬਰ ਆਪਦੀ ਕੁਰਸੀ ਲਾ ਕੇ ਬੈਠਾ ਤੇ ਇੱਕ ਉੱਥੇ ਜਾਤੀਵਾਦ ਦਾ ਵਿਤਕਰਾ ਹੁੰਦਾ, ਉਸ ਸਿਲਸਿਲੇ ਦੇ ਵਿੱਚ ਪਿਛਲੇ ਚਾਰ ਪੰਜ ਦਿਨਾਂ ਦੀ ਦਰਖਾਸਤ ਦਿੱਤੀ ਹੋਈ ਸੀਗੀ, ਕੈਂਟ ਥਾਣਾ ਵੀ ਦਿੱਤੀ ਸੀ ਤੇ ਐਸਐਸਪੀ ਦਫ਼ਤਰ ਵੀ ਦਿੱਤੀ ਹੋਈ ਸੀਗੀ, ਤੇ ਉਸ ਤੇ ਕਾਰਵਾਈ ਨਹੀਂ ਕਰ ਰਿਹਾ ਸੀ ਪ੍ਰਸ਼ਾਸਨ, ਢਿੱਲਾ ਚੱਲ ਰਿਹਾ ਸੀਗਾ, ਤੇ ਉਸ ਦੇ ਬੰਦੀ ਧਰਨੇ ਦੀ ਅੱਜ ਕੋਲ ਦਿੱਤੀ ਸੀਗੀ ਤੇ ਜਿਹੜੇ ਸਿੰਘ ਸੀਗੇ ਤੇ ਧਰਨਾ ਲਾਉਣ ਵਾਸਤੇ ਆਏ ਸੀਗੇ, ਪਰ ਪ੍ਰਸ਼ਾਸਨ ਨੇ ਆਸ਼ਵਾਸਨ ਦਵਾਇਆ ਵੀ ਆਉਣ ਵਾਲੀ ਦੋ ਤਰੀਕ ਤੱਕ ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਹੈ ਦੋ ਸੌ ਪਚਾਨਵੇਂ ਦਾ ਜੋ ਵੀ ਧਾਰਾ ਲੱਗਣੀ ਆ ਉਹ ਲਾ ਦਿੱਤੀ ਜਾਵੇਗੀ ਤੇ ਉਹਨਾਂ ਨਾਲ ਬਹਿ ਕੇ ਸਾਰਾ ਗੱਲਬਾਤ ਹੋਏਗੀ ਵੀ ਜਿਹੜੀ ਜਿਹੜੀ ਸਿੱਖ ਧਰਮ ਦੀਆਂ ਮਰਿਆਦਾ ਨੇ, ਜੇ ਤਾਂ ਉਹਨਾਂ ਨੂੰ ਮੰਨਣਗੇ ਤਾਂ ਉਹਨਾਂ ਦੇ ਡੇਰਿਆਂ 'ਚ ਗੁਰੂ ਘਰ ਦੇ ਵਿੱਚ ਜਿਹੜੇ ਡੇਰੇ ਬਣਾਏ ਹੋਏ ਆ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਹੋਣਗੇ, ਜੇ ਉਹ ਨਹੀਂ ਮੰਨਦੇ ਤਾਂ ਉੱਥੋਂ ਗੁਰੂ ਮਹਾਰਾਜ ਦੇ ਜਿਹੜੇ ਪ੍ਰਕਾਸ਼ ਨੇ ਉਹ ਉਹਨਾਂ ਤੋਂ ਵਾਪਸ ਲਏ ਜਾਣਗੇ।
ਆਹ ਜਿਹੜੀ ਜਾਤੀਵਾਦ ਦੀ ਗੱਲ ਕਰ ਰਹੇ ਹੋ, ਪਹਿਲਾਂ ਕਿਉਂ ਨਹੀਂ ਕਦੇ ਬੋਲੇ ਜੀ?
ਦੇਖੋ, ਜਦੋਂ ਕਿਸੇ ਨੂੰ ਸੋਝੀ ਬਖਸ਼ਦਾ ਕਲਗੀਆਂ ਵਾਲਾ ਪਾਤਸ਼ਾਹ, ਜਿਵੇਂ ਸਮੱਤ ਬਖਸ਼ਦਾ ਉਵੇਂ ਅਗਲਾ ਸਟੈਪ ਅਗਲਾ ਚੱਕ ਲੈਂਦਾ ਜੀ, ਜਿਵੇਂ ਜਿਵੇਂ ਉਹ ਸੋਝੀ ਬਖਸ਼ੀ ਜਾਂਦੇ ਆ ਉਵੇਂ ਉਵੇਂ ਕਾਰਜ ਹੋਈ ਜਾਂਦੇ ਆ ਜੀ।
ਪਿੰਡ ਮਹਾਰਾਜ ਤੋਂ ਜੀ, ਜੋ ਵੀ ਆਪਾਂ ਬਾਬਾ ਗੁਰਵਿੰਦਰ ਸਿੰਘ ਜੀ ਦੇ ਕਹਿਣ ਦੇ ਉੱਤੇ ਬਠਿੰਡਾ ਪਹੁੰਚੇ ਸੀ ਤੇ ਅਸੀਂ ਕਿਹੜਾ ਰੋਮੀਆਣਾ ਗੁਰੂ ਘਰ ਦੇ ਵਿੱਚ ਇੱਕ ਸਾਧ ਕਹਾਂਗੇ ਬਾਬਾ ਜੀ, ਸਾਧ ਵੀ ਕਹਿਣ ਦੇ ਲਈ ਇੱਕ ਸਾਧ ਵੀ ਬਹੁਤ ਤਕੜੀ ਆਗਿਆ ਤੇ ਬੈਠੇ ਹੁੰਦੇ ਤੇ ਸਾਧ ਵੀ ਨਹੀਂ ਕਹਾਂਗੇ ਉਹ ਬੰਦੇ ਨੂੰ ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਦਾ ਵੀ ਆ ਤੇ ਗਿਆਨ ਵੀ ਦਿੰਦਾ, ਉਹ ਬੰਦਾ ਵੀ ਗਲਤ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰੀ ਆ ਉਸ ਬੰਦੇ ਨੇ। ਬੇਅਦਬੀ ਕਿਵੇਂ ਕਰੀ ਆ? ਤੁਸੀਂ ਕਿਹਾ ਸੀ ਗੁਰਵਿੰਦਰ ਬਾਬਾ ਜੀ ਨੂੰ ਪੁੱਛਿਆ ਵੀ ਜਾਤੀਵਾਦ ਦਾ, ਜਾਤੀਵਾਦ ਦਾ ਤਾਂ ਜੋ ਉਹ ਤਾਂ ਕਰਦੇ ਹੀ ਰਹਿੰਦੇ ਆ, ਸਾਰੇ ਪੰਜਾਬ ਨੂੰ ਪਤਾ। ਜੋ ਗੁਰੂ ਗ੍ਰੰਥ ਸਾਹਿਬ ਜੀ ਨਾਲ ਕੀਤਾ ਉਹਨਾਂ ਨੇ ਕੀ ਕੀਤਾ ਉਹ ਤੁਸੀਂ ਦੇਖਿਆ, ਇੱਕ ਵੀਡੀਓ ਦੇਖੀ ਸੀ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਰਾਬਰ ਦੇਖਿਆ ਕਦੇ ਵੀ ਕੋਈ ਬਰਾਬਰੀ ਕਰੂਗਾ? ਕੁਰਸੀ ਡਾਹ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਲੇ ਇੱਕ ਕੇਲੇ ਵੰਡਦਾ, ਦੇਖਿਆ ਕਦੇ ਗੁਰੂ ਘਰਾਂ ਦੇ ਵਿੱਚ ਕੇਲੇ ਵੰਡਣੇ? ਸਾਡੀ ਬੇਨਤੀ ਹੈ ਕਿ ਪ੍ਰਸ਼ਾਸਨ ਨੂੰ ਵੀ ਇਹਦੇ ਉੱਤੇ ਕਾਰਵਾਈ ਕੀਤੀ ਜਾਵੇ। ਬਾਕੀ ਸਾਡੀ ਨਿਹੰਗ ਸਿੰਘ ਫੌਜਾਂ ਤੇ ਦਲਾਂ ਪੰਥਾਂ ਨੂੰ, ਇੱਥੇ ਜਿੰਨੇ ਵੀ ਨਿਹੰਗ ਸਿੰਘ ਖੜੇ ਆ ਇੱਥੇ ਐਂ ਦੇਖ ਲਓ ਵੀ ਅਸੀਂ ਮਹਾਂਕਾਲ ਕਹਿੰਦੇ ਆ, ਮਹਾਂਕਾਲ ਕਿਹਨੂੰ ਕਹਿੰਦੇ ਆ? ਸਾਡੇ ਸਿਰ ਤੇ ਉੱਪਰ ਬੈਠੇ ਹੁੰਦੇ ਆ, ਉਹਨਾਂ ਦੇ ਵਿੱਚੋਂ ਇੱਕ ਵੀ ਮਹਾਂਕਾਲ ਨਹੀਂ ਆਇਆ। ਬਾਬਾ ਜੀ ਅਸੀਂ ਕਹਿੰਦੇ ਆ ਵੀ ਗੁਰੂ ਗ੍ਰੰਥ ਪੰਥ ਦੇ ਤੁਸੀਂ ਮੋਹਤਬਾਰ ਬੰਦੇ ਹੋ, ਜ਼ਰੂਰ ਇਸ ਵਿਸ਼ੇ ਤੇ ਬੋਲੋ, ਨਾਲ ਖੜੋ ਗੁਰੂ ਗ੍ਰੰਥ ਸਾਹਿਬ ਨੂੰ ਜੇ ਮੰਨਦੇ ਹੋ ਤਾਂ, ਤੇ ਨਹੀਂ ਫਿਰ ਬਾਬਾ ਜੀ ਦਿਖਾਵਾ ਕਰੇ ਤਾਂ ਕੋਈ ਫਾਇਦਾ ਨਹੀਂ।
ਉਹ ਇੱਥੇ ਬਹੁਤ ਹੀ ਵੱਡੀਆਂ ਕੁਰਬਾਨੀਆਂ ਵੀ ਦੇਣੀਆਂ ਪੈਣੀਆਂ ਆਪਾਂ ਨੂੰ। ਉਹ ਸਾਧ ਪਖੰਡੀ ਨੂੰ ਅਸੀਂ ਕਹਿੰਦੇ ਆ, ਜਾਂ ਤਾਂ ਪ੍ਰਸ਼ਾਸਨ ਕੋਲੇ ਆਪ ਆ ਜਾ, ਸਾਡੇ ਨਾਲ ਬਹਿ ਕੇ ਗੱਲਬਾਤ ਕਰ ਲਾ। ਗੱਲਬਾਤ ਤਾਂ ਇਹੀ ਆ, ਜੋ ਤੈਨੂੰ ਡੰਡ ਮਿਲਦਾ ਉਹ ਪ੍ਰਸ਼ਾਸਨ ਦਿੰਦਾ, ਠੀਕ ਆ, ਨਹੀਂ ਫਿਰ ਦਲ ਪੰਥ ਨੂੰ ਕਿਵੇਂ ਬਾਬਾ ਰਾਜਾ ਰਾਜ ਸਿੰਘ ਜੀ ਨੇ ਕਿਹਾ, ਸੰਗਲ ਪਾ ਕੇ ਬੰਨ੍ਹ ਕੇ ਲੈ ਕੇ ਜਾਵਾਂਗੇ। ਨਾ ਲੈ ਕੇ ਗਏ ਤਾਂ ਬਾਬਾ ਰਾਜਾ ਰਾਜ ਸਿੰਘ ਕਹਿੰਦਾ ਜੀ ਅਸੀਂ ਦਲ ਪੰਥ ਦੇ ਮੁਖੀ ਨਹੀਂ ਮੰਨਾਂਗੇ। ਅਸੀਂ ਵੀ ਕਹਿੰਦੇ ਆ ਸਾਡੇ ਵੱਲੋਂ ਜੇ ਸਾਡੇ ਸਾਹਮਣੇ ਆਉਂਦਾ ਉਹ ਪਖੰਡੀ ਸਾਧ, ਅਸੀਂ ਬਖਸ਼ਾਂਗੇ ਨਹੀਂ ਬਾਬਾ ਜੀ। ਇੰਨੀਆਂ ਕੀ ਦਾਸ ਦੀਆਂ ਬੇਨਤੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ?
ਨੰਬਰ ਤਾਂ ਜੀ ਪ੍ਰਸ਼ਾਸਨ ਨੂੰ ਪਹਿਲ ਦਿੰਦੇ ਆ ਵੀ ਉਹਦੇ ਉੱਤੇ ਕਾਰਵਾਈ ਕੀਤੀ ਜਾਵੇ, ਵੀ ਕਾਨੂੰਨੀ ਕਾਰਵਾਈ। ਜੇ ਕੋਈ ਨਹੀਂ ਕਾਰਵਾਈ ਹੁੰਦੀ ਤਾਂ ਫਿਰ ਦਲ ਪੰਥ ਪਹਿਲਾਂ ਤੋਂ ਹੀ ਸਜ਼ਾ ਦਿੰਦਾ ਆ। ਉਹ ਤਾਂ ਕਹਿੰਦਾ ਮੈਂ ਕੁਰਸੀ ਤੇ ਬੈਠਾ ਨਾ, ਕੁਰਸੀ ਤੇ ਬੈਠਣਾ ਵੀ ਬਾਬਾ ਜੀ ਬਹੁਤ ਦੋਸ਼ ਆ। ਕਹਿੰਦਾ ਮੇਰਾ ਆਪਰੇਸ਼ਨ ਹੋਇਆ, ਆਪਰੇਸ਼ਨ ਬਾਬਾ ਜੀ ਲੋਕਾਂ ਦੇ ਕਿਹੜਾ ਹੁੰਦੇ, ਥੱਲੇ ਬੈਠੋ। ਅਸੀਂ ਉਹਨੂੰ ਇੱਕ ਹੀ ਬੇਨਤੀ ਨਹੀਂ, ਉਹ ਲੋਕਾਂ ਨੂੰ ਕਹਿੰਦੇ ਆ ਜਿਹੜੇ ਕੋਲੇ ਬੈਠੇ ਸੀ ਵੀ ਤੁਸੀਂ ਕਮਲੇ ਸੀ, ਗੁਰੂ ਗ੍ਰੰਥ ਸਾਹਿਬ ਦੀ ਬਰਾਬਰੀ ਕਰੀ ਜਾਂਦਾ ਇੱਕ ਪਖੰਡੀ ਸਾਧ। ਤੇ ਅਸੀਂ ਜਾਗਦੀਆਂ ਜ਼ਮੀਰ ਵਾਲਿਆਂ ਨੂੰ ਫੇਰ ਬੇਨਤੀ ਕਰਦੇ ਹਾਂ, ਬਾਬਾ ਜੀ ਜਾਗੋ, ਜੇ ਗੁਰੂ ਗ੍ਰੰਥ ਸਾਹਿਬ ਨਾਲ ਹੋ ਗਿਆ ਤੇ ਆਪਣੇ ਆ ਬਾਣਾ ਪਾਇਆ ਤਾਂ ਸਾਡੇ ਵਰਗਿਆਂ ਦਾ ਕੋਈ ਫਾਇਦਾ ਨਹੀਂ। ਕਿਉਂ ਤੇ ਇਹ ਆਪਾਂ ਬੋਲਦੇ ਕਿਉਂ ਨਹੀਂ? ਇਹ ਐਂ ਦੇਖ ਲਓ ਵੀ ਸਾਡੇ ਦੀ ਪਾਵਰ ਆ ਜਾਂ ਕੋਈ ਦੇਖ ਲੈਣ ਵੀ ਇਹ ਇਹਨਾਂ ਦੇ ਸਾਡੇ ਨਾਲ ਕਨੈਕਟ ਆ। ਇਹ ਕਨੈਕਟ ਬਾਜੀ ਛੱਡ ਕੇ ਸਾਡੀ ਬੇਨਤੀ ਆ, ਇੱਕ ਗੁਰੂ ਮਹਾਰਾਜ ਦੀ ਗੱਲ ਆ। ਜੇ ਇਨਸਾਨ ਦੀ ਗੱਲ ਹੁੰਦੀ ਬਾਬਾ ਜੀ ਸਾਡੇ ਮਗਰ ਨਾ ਤੁਸੀਂ ਮੀਡੀਆ ਵਾਲਾ ਤੇ ਨਾ ਕੋਈ ਹੋਰ ਆਉਂਦਾ। ਇਹ ਗੁਰੂ ਗ੍ਰੰਥ ਸਾਹਿਬ ਦੀ ਗੱਲ ਆ। ਵਿਤਕਰਾ ਤਾਂ ਹੁੰਦਾ ਹੀ ਹੁੰਦਾ ਬਾਬਾ ਜੀ। ਜਿਹੜੀ ਉਹਨਾਂ ਨੇ ਬੇਅਦਬੀ ਕੀਤੀ ਹੈਗੀ ਇਹ ਬਹੁਤ ਹੀ ਨਿੰਦਣਯੋਗ ਆ। ਇਹਦੇ ਉੱਤੇ ਕਾਨੂੰਨੀ ਕਾਰਵਾਈ ਜੇ ਨਾ ਹੋਈ ਫਿਰ ਦਲ ਪੰਥ ਵੱਲੋਂ ਸੰਗਲ ਜ਼ਰੂਰ ਲਾਇਆ ਜਾਏਗਾ।
ਨਿੱਕੂ ਦਾਸ ਜੀ ਹੈ, ਉਦਾਸੀਨ ਸੰਪਰਦਾਇ ਤੋਂ ਆ। ਅੱਜ ਸਾਨੂੰ ਕਿਸ ਕਾਰਨ ਕਰਕੇ ਇੱਥੇ ਆਉਣਾ ਪਿਆ? ਕਿਉਂਕਿ ਅੱਜ ਜੇ ਗੱਲ ਆਈ ਤਾਂ ਗੱਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਬੇਅਦਬੀ ਦੀ ਆਈ, ਜੋ ਕਿ ਵੀਡੀਓ ਵਾਇਰਲ ਹੋਈ। ਤੋਂ ਉੱਥੋਂ ਦੇ ਕਈ ਮੁਲਾਜ਼ਮ ਅਫਸਰ ਨੇ, ਮਤਲਬ ਉੱਥੇ ਬੱਤੀ ਸਾਲ ਹੋ ਗਏ ਰਹਿੰਦੇ ਨੂੰ, ਅੱਜ ਤੱਕ।
ਮੇਰਾ ਨਾਮ ਬਾਬਾ ਰਾਜਾ ਸਿੰਘ ਹੈ, ਦਸ ਦਮਦਮੀ ਟਕਸਾਲ ਤੋਂ ਆ। ਔਰ ਮੇਰੀ ਤਾਂ ਇਹੀ ਬੇਨਤੀ ਹੈ, ਅੱਜ ਮੈਂ ਜਦੋਂ ਮੈਨੂੰ ਬਾਬਾ ਜੀ ਨੇ ਫੋਨ ਕੀਤਾ ਗੁਰਵਿੰਦਰ ਸਿੰਘ ਨੇ ਵੀ ਜਿਹੜੇ ਰੂਮੀ ਵਾਲੇ ਮਹਾਂਪੁਰਸ਼ ਆਏ, ਉਹਨਾਂ ਵੱਲੋਂ ਜੋ ਵੀ ਮੰਨ ਲਓ ਕੁਰਸੀ ਤੇ ਬੈਠੇ ਗਏ ਜਾਂ ਕੋਈ ਵੀ ਗੁਨਾਹ ਹੋਇਆ, ਉਹਨਾਂ ਦੇ ਵਿੱਚ ਸੰਬੰਧ ਵਿੱਚ ਸਾਰੇ ਇਕੱਠੇ ਹੋਏ ਅੱਜ। ਔਰ ਇਹਨਾਂ ਨੇ ਇਹੀ ਬੇਨਤੀ ਕੀਤੀ ਵੀ ਆਪਾਂ ਧਰਨਾ ਲਾਓ ਵੀ ਉਹਨਾਂ ਦੇ ਜਾਂ ਤਾਂ ਪ੍ਰਸ਼ਾਸਨ ਕੇ ਵੀ ਪਰਚਾ ਪਾ ਦੇਣ ਤੇ ਜਾਂ ਫਿਰ ਉਹ ਆਪਦੀ ਮਾਫੀ ਮੰਗ ਲੈਣ ਇੱਥੇ ਆ ਕੇ, ਹੈ ਨਾ, ਸੰਗਤ ਵਿੱਚ, ਜਾਂ ਜੋ ਵੀ ਕਾਰਵਾਈ ਉਹ ਸਿੰਘਾਂ ਨੇ ਕਰਨੀ ਆ। ਬਾਬਾ ਰਾਜ ਸਿੰਘ ਰਾਜੇ ਨੇ ਵੀ ਇਹ ਗੱਲ ਕਹੀ ਆ ਵੀ ਅਸੀਂ ਉਹਨਾਂ ਨੂੰ ਐਂ ਬੰਨ੍ਹ ਕੇ ਲਿਆਵਾਂਗੇ ਜੇ ਨਹੀਂ ਉਹ ਇਹਨਾਂ ਕੰਮਾਂ ਤੋਂ ਬਾਜ਼ ਆਉਂਦੇ। ਦੇਖੋ, ਬੇਨਤੀ ਹੈ ਮੇਰੀ ਤਾਂ ਸੰਗਤ ਨੂੰ ਵੀ ਜਿਹੜਾ ਵੀ ਕੋਈ ਕੰਮ ਆ, ਮਸਲਾ ਆਪਣੇ ਸਿੱਖ ਪੰਥ ਦਾ, ਹੁਣ ਅੱਜ ਇੱਥੇ ਧਰਨਾ ਲਾਇਆ, ਮੈਨੂੰ ਨਾ ਆਪਾਂ ਧਰਨਾ ਨਹੀਂ ਕਿਸੇ ਨੇ ਵੀ ਲਾਉਣਾ, ਆਪਾਂ ਬਹਿ ਕੇ ਪ੍ਰਸ਼ਾਸਨ ਨਾਲ ਗੱਲ ਕਰੋ। ਔਰ ਗੱਲ ਹੋਈ ਹੈ, ਉਸੇ ਗੱਲ ਵਿੱਚ ਇਹਨਾਂ ਨੂੰ ਮੈਂ ਕਿ ਸਾਰੇ ਚਲੋ ਮੇਰੇ ਆਖੇ ਵੀ ਲੱਗੇ, ਪ੍ਰਸ਼ਾਸਨ ਦੇ ਵੀ ਆਖੇ ਲਾ ਕੇ ਸਾਰੇ ਜਣੇ ਉੱਠ ਖੜੇ ਆ। ਵਿਸ਼ਵਾਸ ਦਵਾਇਆ ਵੀ ਦੋ ਤਰੀਕ ਨੂੰ ਤੁਹਾਡਾ ਬਹਿ ਕੇ ਆਪਾਂ ਜੋ ਗੱਲਬਾਤ ਤੁਹਾਡੀ ਆਪਸ ਵਿੱਚ ਸਾਂਝੀ ਕਰਵਾਈ ਜਾਵੇਗੀ। ਹੋਰ ਵੀ ਜਥੇ ਸਿੱਖ ਸਿੱਖ ਜਥੇਬੰਦੀਆਂ ਨੇ ਆਉਣਾ ਹੈ ਔਰ ਪਹੁੰਚਣਗੇ ਵੀ ਸਾਰੇ, ਸਾਰਿਆਂ ਦੀ ਉਮੀਦ ਵੀ ਕਰਦੇ ਵੀ ਸਾਰੇ ਆਉਣਗੇ। ਜੋ ਵੀ ਖਾਲਸੇ ਦਾ ਫੈਸਲਾ ਹੋਏਗਾ ਸਾਰਿਆਂ ਦੇ ਨਾਲ ਆ। ਮੈਂ ਤਾਂ ਇੰਨੀ ਕੁ ਬੇਨਤੀ ਕਰਨੀ ਆ ਜੀ, ਸਾਰੇ ਪ੍ਰਵਾਨ ਕਰਨ। ਵਾਹਿਗੁਰੂ ਜੀ। ਮਿੰਟ ਸੁਣੋ ਮੇਰੀ, ਮੇਰੀ ਵੀ ਸੁਣ ਲਓ ਨਾ।
ਮੇਰੀ ਆਦਤ ਆ ਪਹਿਲਾਂ ਤੋਂ ਹੀ, ਮੈਂ ਹਰ ਇੱਕ ਨੂੰ ਸੰਤ ਤੇ ਮਹਾਂਪੁਰਸ਼ ਹੀ ਕਿਹਾ, ਮੈਂ ਆਪ ਕਹਿਣਾ, ਕਿਉਂਕਿ ਆਪਾਂ ਨੂੰ ਹਰ ਵਿੱਚ ਹਰ ਵਿੱਚ ਜਿਹੜਾ ਬੰਦਾ ਵੇਖੋ ਉਹਦੇ ਵਿੱਚ ਰੱਬ ਹੀ ਦਿੰਦਾ। ਸੁਣ ਗਈ ਜੀ ਗੱਲ? ਦੂਸਰੇ ਨੰਬਰ ਤੇ ਜੋ ਉਹਨਾਂ ਤੋਂ ਗੁਨਾਹ ਹੋਇਆ ਉਹ ਗੁਨਾਹ ਦੇ ਹੱਕ ਦਾ, ਸਮਝ ਗਏ? ਉਹ ਚਲੋ ਉਹਨਾਂ ਨੇ ਕੁਰਸੀ ਲਾਈ ਬਹਿ ਗਏ।
ਮਤਲਬ ਤੁਸੀਂ ਉਹਨਾਂ ਨੂੰ ਹਜੇ ਵੀ ਮਹਾਂਪੁਰਸ਼ ਮੰਨਦੇ ਹੋ?
ਨਹੀਂ, ਦੇਖੋ ਜੀ, ਮੈਂ ਹੁਣ ਪਹਿਲਾਂ ਕਹਿੰਦੇ ਸੀ ਸਾਰੇ ਮਹਾਂਪੁਰਸ਼, ਪਰ ਹੁਣ ਨਹੀਂ ਮੈਂ ਕਹਿੰਦਾ। ਜਦੋਂ ਸਾਰੇ ਕਹਿੰਦੇ ਵੀ ਨਹੀਂ ਕਹਿਣਾ ਤੇ ਆਪਾਂ ਨਹੀਂ ਕਹਿੰਦੇ। ਪਰ ਬੇਨਤੀ ਹੈ, ਦੇਖੋ ਸੁਣੋ ਧਿਆਨ ਨਾਲ, ਵੀ ਉਹਨਾਂ ਨੇ ਜਿਹੜਾ ਕੰਮ ਕਰਿਆ ਉਹ ਉਹਨਾਂ ਦੇ ਵਾਸਤੇ ਨਿੰਦਣਯੋਗ ਆ ਜੀ, ਨਹੀਂ ਬਹਿਣਾ ਚਾਹੀਦਾ ਸੀ ਜਿੱਥੇ ਵੀ ਬੈਠੇ ਆ।